ਚੌਵੀ ਦੋ ਇੱਕੀ ਨੂੰ ਅ, ਕਰੀਬ ਛੇ ਵਜੇ ਅ, ਸਾਡੇ ਕੰਟਰੋਲ ਰੂਮ ਦੀ ਇੱਕ ਸੌ ਬਾਰਾਂ ਹੈਲਪਲਾਈਨ ਤੇ ਕਾਲ ਆਈ ਸੀਗੀ। ਕਾਲ ਕਾਲਰ ਦਾ ਨਾਂ ਸੀ ਗੁਲ ਸਵਰਾਜ ਸਿੰਘ ਪੁੱਤਰ ਗੁਲਾਬ ਸਿੰਘ ਵਾਸੀ ਭਾਗੂ। ਇਸ ਨੇ ਇਤਲਾਹ ਦਿੱਤੀ ਕਿ ਇਹਦੇ ਕੋਲੋਂ ਅ, ਦੋ ਵਿਅਕਤੀ- ਵਿਅਕਤੀਆਂ ਨੇ ਪੰਜ ਲੱਖ ਰੁਪਏ ਦਾ ਖੋਹ ਲਿਆ ਹੈਗਾ ਰੋਜ਼ ਗਾਰਡਨ ਦੇ ਨਜ਼ਦੀਕ। ਤੇ ਉਹਨੇ ਕੁਛ ਉਹਦੇ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਸੀ, ਜਿਹਦੇ ਤੇ ਉਹ ਅਕਿਊਜ਼ਡ ਆਏ ਸੀਗੇ, ਉਹਦਾ ਥੋੜ੍ਹੀ ਜਿਹੀ ਡਿਸਕ੍ਰਿਪਸ਼ਨ ਦਿੱਤੀ ਸੀਗੀ ਤੇ ਥੋੜ੍ਹਾ ਜਿਹਾ ਨੰਬਰ ਦਿੱਤਾ ਸੀ। ਇਹਨਾਂ ਨੇ ਮੇਰੇ ਐਸਪੀ ਡੀਐਸਪੀ ਸਿਟੀ ਟੂ ਤੇ ਐਸਐਚਓ ਨੇ ਉਸ ਚੀਜ਼ ਤੇ ਵਰਕਆਊਟ ਕਰਕੇ ਅ, ਉਹ ਮੋਟਰਸਾਈਕਲ ਟਰੇਸ ਕੀਤਾ। ਅ, ਮੋਟਰਸਾਈਕਲ ਜਿਹਦਾ ਸੀਗਾ ਉਹਦਾ ਉਹ ਉਸ ਨੂੰ ਜਦੋਂ ਮੋਟਰਸਾਈਕਲ ਦਾ ਪਤਾ ਕੀਤਾ ਵੀ ਇਸ ਇਸ ਨੰਬਰ ਦਾ ਮੋਟਰਸਾਈਕਲ ਯੂਜ਼ ਹੋਇਆ, ਤੇ ਉਹਦੇ ਓਨਰ ਨੂੰ ਟਰੇਸ ਕਰਕੇ ਉਸ ਤੋਂ ਪੁੱਛਿਆ ਵੀ ਤੇਰਾ ਮੋਟਰਸਾਈਕਲ ਕਿੱਥੇ ਹੈ, ਤੇ ਉਹ ਓਨਰ ਨੇ ਕਿਹਾ ਵੀ ਇਹ ਮੇਰਾ ਮੋਟਰਸਾਈਕਲ ਸੁਰਜੀਤ ਸਿੰਘ ਏਲੀਅਸ ਭੋਲਾ ਮੰਗ ਕੇ ਲੈ ਕੇ ਗਿਆ ਸੀਗਾ ਉਹਨਾਂ ਕੋਲੋਂ। ਤੇ ਫਿਰ ਜਦੋਂ ਇਹ ਸੁਰਜੀਤ ਸਿੰਘ ਇਹ ਹੈਗਾ ਅ, ਬੀੜ ਬਹਿਮਣ ਦਾ, ਤੇ ਫਿਰ ਇਹਦੀ ਅ, ਇਹਦੀ ਭਾਲ ਕੀਤੀ ਗਈ ਤੇ ਇਹਨੂੰ ਲੱਭਿਆ ਸੁਰਜੀਤ ਸਿੰਘ ਤੋਂ। ਫਰਦਰ ਜਦੋਂ ਇਹਨੂੰ ਅਰੈਸਟ ਕੀਤਾ, ਐਪਰੀਹੈਂਡ ਕੀਤਾ, ਤੇ ਇਹਦੀ ਪੁੱਛਗਿੱਛ ਤੋਂ ਅ, ਇਹਨੂੰ ਤੋਂ ਪੁੱਛ ਪੁੱਛਗਿੱਛ ਕੀਤੀ ਗਈ ਤੇ ਉਹਨੇ ਫਿਰ ਦੱਸਿਆ ਉਸ ਦੇ ਨਾਲ ਇੱਕ ਬਲਰਾਜ ਸਿੰਘ ਉਰਫ ਡਾਕਟਰ ਨਾਂ ਦਾ ਵੀ ਇਹ ਮੰਡੀ ਕਲਾਂ ਦਾ ਇਹ ਵਿਅਕਤੀ ਵੀ ਨਾਲ ਸੀਗਾ। ਤੇ ਇਹਨਾਂ ਨੇ ਬਲਰਾਜ ਇਹਨੂੰ ਸ਼ਿਵਰਾਜ ਨੂੰ, ਜਿਹੜਾ ਕਿ ਮੁ- ਮੁਕੱਦਮੇ ਦਾ ਅ, ਸ਼ਿਵਰਾਜ ਸਿੰਘ ਮੁਕੱਦਮੇ ਦਾ ਮਦਈ ਹੈਗਾ, ਉਹਨੂੰ ਝਾਂਸਾ ਦਿੱਤਾ ਸੀਗਾ ਕਿ ਉਹਨਾਂ ਦੇ ਕੋਲ ਇੱਕ ਐਸਾ ਧਾਤੂ ਹੈਗਾ ਰੈੱਡ ਮਰਕਰੀ, ਜਿਹਦੇ ਨਾਲ ਅ, ਕਰੋਨਾ ਦਾ ਇਲਾਜ ਕੀਤਾ ਜਾਂਦਾ, ਤੇ ਉਹਨਾਂ ਨੂੰ ਉਹਨੂੰ ਇਹ ਝਾਂਸਾ ਦਿੱਤਾ ਵੀ ਇਹਦੀ ਜਰਮਨੀ ਦੇ ਵਿੱਚ ਬਹੁਤ ਡਿਮਾਂਡ ਹੈਗੀ ਹੈ ਔਰ ਜੇ ਇਹ ਉਹ ਖਰੀਦ ਕੇ ਅੱਗੇ ਵੇਚਦਾ ਹੈਗਾ ਤਾਂ ਉਹਦੀ ਤਿੰਨ ਗੁਣਾ ਪ੍ਰਾਈਸ ਉਹਨੂੰ ਮਿਲੇਗੀ, ਜਿਸ ਦੇ ਲਾਲਚ ਦੇ ਵਿੱਚ ਉਹਨੇ ਪੰਜ ਲੱਖ ਰੁਪਏ 'ਚ ਇਹਨਾਂ ਨਾਲ ਸੌਦਾ ਤੈਅ ਕੀਤਾ ਸੀਗਾ। ਤੇ ਸੌਦਾ ਤੈਅ ਕਰਨ ਵਿੱਚ ਜਦੋਂ ਇੱਥੇ ਅ, ਮੁਕੱਰਰ ਜਗ੍ਹਾ ਤੇ ਆਏ ਸੀ ਤੇ ਇਹ ਦੋ ਵਿਅਕਤੀ ਉਹ ਤੋਂ ਪੈਸੇ ਖੋਹ ਕੇ ਲੈ ਗਏ ਸੀਗੇ। ਤੇ ਇਹ ਸਾਰੀ ਗੱਲ ਜਿਹੜੀ ਮਰਕਰੀ ਰੈੱਡ ਮਰਕਰੀ ਵਾਲੀ ਹੈਗੀ ਹੈ, ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕੀਤਾ, ਮੁਕੱਦਮੇ ਦੀ ਪੁੱਛਗਿੱਛ ਕੀਤੀ ਮੁਕੱਦਮੇ ਦੇ ਵਿੱਚ, ਤਾਂ ਫਿਰ ਇਹ ਗੱਲ ਸਾਹਮਣੇ ਆਈ ਸੀ ਵੀ ਇਸ ਕਰਕੇ ਇਹਨੂੰ ਝਾਂਸੇ 'ਚ ਲੈ ਕੇ ਤੇ ਇਹ ਤੋਂ ਪੈਸੇ ਖੋਏ ਸੀ ਇਹਨਾਂ ਨੇ।
ਜਿਹੜੇ ਸਰ ਅਕਿਊਜ਼ਡ ਨੇ, ਇਹ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਇਹ ਕੋਈ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੈ ਨਹੀਂਗਾ ਤੇ ਸਾਡੇ ਕੋਲ ਰਿਮਾਂਡ ਤੇ ਨੇ ਤੇ ਅਸੀਂ ਫਰਦਰ ਇਹਦੀ ਚਾਰ ਦਿਨ ਦਾ ਰਿਮਾਂਡ ਹੈਗਾ, ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਕੋਈ ਪਤਾ ਲੱਗੇਗਾ ਫਿਰ ਅਗਲੀ ਕਾਰਵਾਈ ਕਰਾਂਗੇ।
ਸਰ, ਮਹਿਰਾਜ ਵਿਖੇ ਲੱਖਾਂ ਹੱਥਾਂ ਨਾਲ ਰੈਲੀ ਕਰ ਗਿਆ, ਪੁਲਿਸ ਵੱਲੋਂ ਇਨਾਮ ਵੀ ਰੱਖਿਆ ਗਿਆ ਸੀ, ਪਰ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਗਈ, ਫੜੇ ਵੀ ਨਹੀਂ ਗਏ?
ਬ੍ਰਦਰ, ਇਹਦੇ 'ਚ ਤੁਹਾਨੂੰ ਇਹ ਵੀ ਪਤਾ ਹੈ, ਇੱਕ ਤਾਂ ਸਾਡੇ ਕੋਲ ਦਿੱਲੀ ਪੁਲਿਸ ਵੱਲੋਂ ਕੋਈ ਰਿਟਨ ਇੰਟੀਮੇਸ਼ਨ ਨਹੀਂ ਸੀ ਹੈਗੀ। ਇਹ ਸਿਰਫ ਮੀਡੀਆ ਰਿਪੋਰਟ ਹੈਗੀ ਆ ਵੀ ਉੱਤੇ ਇਨਾਮ ਰੱਖਿਆ ਗਿਆ। ਜਦੋਂ ਤੱਕ ਸਾਡੇ ਕੋਲ ਰਿਟਨ ਇੰਟੀਮੇਸ਼ਨ ਨਹੀਂ ਆਉਂਦੀ, ਵੀ ਕੈਨੋਟ ਉੱਤੇ ਕਰ ਸਕਦੇ। ਐਂਡ ਸੈਕੰਡਲੀ, ਤੁਹਾਨੂੰ ਵੀ ਪਤਾ ਉੱਥੇ ਪੰਦਰਾਂ ਵੀਹ ਹਜ਼ਾਰ ਦਾ ਇਕੱਠ ਸੀਗਾ। ਜੇ ਉੱਥੇ ਕੁਛ ਵੀ ਪੁਲਿਸ ਐਕਸ਼ਨ ਹੁੰਦਾ ਤਾਂ this could have led to a major law and order issue in the district.
Sir, Rampura Sadar ਥਾਣੇ ਵੱਲੋਂ ਕੁਝ ਲੋਕਾਂ ਨੂੰ ਚੱਕਿਆ ਗਿਆ ਸੀ, ਤੁਹਾਡੇ ਮੋਟਰਸਾਈਕਲ ਲੈ ਕੇ ਗਿਆ, ਪੁੱਛ ਪੜਤਾਲ ਵੀ ਕੀਤੀ, ਫਿਰ ਉਹ ਕਿਉਂ ਕੀਤੀ ਗਈ?
ਉਹ ਤਾਂ ਕਰਨੀ ਹੈ, that is a part of the police ਦਾ ਕੰਮ ਹੈਗਾ। That is ਦੀ ਉਹ ਅਸੀਂ ਕਰਾਂਗੇ, ਉਹ ਤਾਂ ਪੁੱਛਗਿੱਛ ਕਰਾਂਗੇ ਕਿੱਥੋਂ ਕੀ ਹੈ।
ਨਹੀਂ, ਤੁਸੀਂ ਕਹਿੰਦੇ ਮੇਰੇ ਸਾਡੇ ਕੋਲ ਲਿਖਤ ਨਹੀਂ ਸੀ ਦਿੱਲੀ ਪੁਲਿਸ ਦਾ, ਮੀਡੀਆ ਦੀ ਬਾਈਟ ਸੀ।
ਹਾਂ, ਤਾਂ ਅਸੀਂ ਤਾਂ ਫਿਰ we have to do that ਨਾ, ਉਹ ਤਾਂ ਕਰਨਾ ਹੀ ਹੈ। That is part of investigation. ਸਾਡੀ ਪੁਲਿਸ ਦਾ ਉਹ ਹੈਗਾ, ਥੋੜ੍ਹਾ ਬਹੁਤ ਕਰਨਾ ਹੀ ਹੈ।